میں کہیا لوکی رکھ لواؤندے آ، ویکھ لا چیچا۔
بڑے رکھ لگن ڈئے ہن۔
ہن رکھاں دا نا رجحان ہو گیا رکھاں دی۔
پنج رکھ ملدے آ جنگلات چوں۔ ساڈے لگے آ سارے، میرے توں وڈا وی جنگلات ای آ۔ نہیں نہیں، کداں؟
اج ہن پانی پونی ترونک کے کر کے ڈیرے دی صفائی، ہن گپھے چھک کے تے جاندے کھاد پاؤن۔ او لفافہ وے میری بوجھی ہی ویکھ بھلا ہیگا۔ اوہ پیا، اوہ پیا۔ نہیں یار، آہ سبزی والا میں پتا نہیں کیہ چ پا بیٹھے۔ لے۔
آ وے اے سی چھڈ کے اپنا وڈا تایا سمندر سنگھ آنند نال ستا وے، گیڑا مار رہیا وا موٹرسائیکل تے جا کے۔ اسیں کہیا اسیں چھڈ دینے تینوں اے سی، چل لے نظارے۔
چلو چلو، اج آپاں لیٹ ہو گئے بہت۔ کوئی چج دی کہی لے لا، اوہ پئی۔
اوہ اوتھے پانی لینا۔
آہ اپنا وڈا ویر وی بیٹھا ارمان نال۔
اج استاد جی خود آئے آ۔
موبائل ویکھن ڈیا۔ اج کہندا گیڑا مارنا، میں کہیا چلو آؤ چلیے۔ دوویں تایا تے دوویں آئے اج گیڑا مارن۔
چلو۔
ویکھو ہن پاس کردے کہ فیل۔
اج اسیں آ گئے فیر اتلے پلاٹ چ۔ اج تھوڑی ہوا وگدی آ۔ ایہنوں پاسے کر دئیے۔ چھاں والی گوڑھی آ یار۔ آہ پھڑپھڑیا جیہا سٹارٹ کرنا ہن۔ جان دے، جان دے۔ بنائی جا وا ایداں ای۔
کیتا کم
سیٹ۔ ٹھیک ہویا۔ سٹارٹ کر دئیے ایہنوں۔
ਓ ਸਟਾਰਟ ਕਰ ਦੋ, ਸਟਾਰਟ ਕਰ ਦੋ ਟਰੈਕਟਰ। ਓ ਟਰੈਕਟਰ ਸਟਾਰਟ ਕਰਕੇ ਇੱਧਰ ਲਾ ਦੋ। ਓ ਸਟਾਰਟ ਕਰ ਦੋ ਬਾਬਾ। ਓਏ, ਇੱਥੇ ਲੈ ਆ। ਪਰਲੇ ਬੰਨੇ ਲਾ ਓਏ।
ਪਰਲੇ ਬੰਨੇ ਲਾ, ਉੱਧਰ ਛਾਂ ਨਹੀਂ ਹੁੰਦੀ।
ਬੱਸ ਬਣਾਈ ਜਾਵਾਂ। ਚਲੇਗੀ, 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 ਜਾਣ ਦੇ। ਚੱਲ, ਚੱਲ। ਅੱਧਾ ਅੱਧਾ ਨਿਕਲ ਗਿਆ। ਅੱਧਾ, ਇੱਕ ਬੋਰਾ ਪਾਈਂ ਹੋਰ।
ਖਾਦ ਅੱਜ 13 ਕਿਸ਼ਤ ਦਾ ਕੰਮ ਗਿਆ ਨਿਬੜ, ਰਹਿ ਗਏ 10 ਕੁ ਕਿੱਲੇ ਵਾ। ਹੁਣ ਸਵੇਰ ਤੋਂ ਸਪਰੇਅ ਨੂੰ ਲਾਉਣੇ ਮੋਰਚਾ। ਇਹਨੂੰ ਬੰਨਾਂ ਤੇ ਖੜਨਾ ਬੜਾ ਔਖਾ ਯਾਰ, ਪੂਰਾ ਪੂਰਾ ਜਾਂਦਾ ਭੈਣ। ਅੱਜ ਖਾਦ ਦੀ ਤੀਸਰੀ ਕਿਸ਼ਤ ਹੋ ਗਈ ਖਤਮ। ਹੁਣ ਸਪਰੇਅ ਨੂੰ ਲੱਗਾਂਗੇ। ਇਹ ਰਗੜੇ ਪਾਏ ਅੱਜ, ਇਸੇ ਖੁਸ਼ੀ 'ਚ ਵੀ ਕੰਮ ਨਿਬੜ ਗਿਆ। ਛਕੋ ਜਵਾਨੋ ਰਗੜੇ। ਓ ਵਾਹਿਗੁਰੂ, ਤੇਰਾ ਸ਼ੁਕਰ ਦਾਤਿਆ।
ਹੁਣ ਹੋ ਗਿਆ ਦੁਪਹਿਰ ਦਾ ਟਾਈਮ, ਸਾਰੇ ਜਣੇ ਰਲ ਕੇ ਥੱਲੇ ਪਹਿਲਾਂ ਬੈਠੇ ਸੀ, ਬੱਤੀ ਗਈ, ਉੱਤੇ ਆ ਗਏ। ਹੁਣ ਫਿਰ ਲਾਈਟ ਵੀ ਆ ਗਈ, ਸਾਰੇ ਜਣੇ ਬਹਿ ਕੇ ਇਕੱਠੇ ਰੋਟੀ ਛਕਣ ਡਏ ਆ। ਗੱਫਾ ਪਾਣੀ ਛਕ ਕੇ ਤੇ ਫੇਰ 10-15 ਮਿੰਟ ਰੈਸਟ ਮਾਰਾਂਗੇ ਤੇ ਫੇਰ ਅੱਗੇ ਵਧਾਂਗੇ। ਜਿਹੜਾ ਕੰਮ ਕਰਨਾ ਆ ਉਹ ਕਰਾਂਗੇ।
ਸੁੱਕੇ ਥਾਂ ਤੇ ਗਾਦ ਪਾਈ ਉਦੋਂ।
ਪੱਤੇ ਅੜ ਗਏ।
ਬੂਟੇ ਸੁੱਕ ਜਾਂਦੇ, ਵੇਖੋ ਰੇਤ।
ਇਹਦੇ ਬੱਕ ਪਵਾ ਕੇ ਲਿਆਂਦਾ ਨਾ ਪਿੰਡੋਂ, ਤਾਂ ਕਰਕੇ ਅੱਜ ਚੜ੍ਹਦਾ ਰੁੱਖਾਂ ਤੇ। ਇਹ ਰੀਚਾਰਜ ਹੋਇਆ। ਵੇ ਜਾਮਣ ਦੇ ਜਾਮਣ ਜ਼ਿਆਦੇ ਮਿੱਠੇ, ਉਹਦੇ ਸਾਲੇ ਮਾੜੇ ਆ ਥੋੜ੍ਹੇ। ਇਹਦੇ ਜ਼ਿਆਦੇ ਸਵਾਦ ਆ। ਹੋ। ਕੋਈ ਨਾਂ ਤੇ ਵੀ ਹੁੰਦਾ ਕਰਦੇ।
ਖਾਦ ਦਾ ਕੰਮ ਨਿਬੜ ਗਿਆ ਸੀ। ਹੁਣ ਥੋੜ੍ਹੀ ਜਿਹੀ ਨਾ ਸਪਰੇਅ ਕੱਖ ਵਾਲੀ ਕਰਨ ਵਾਲੀ, ਤੇ ਮੈਂ ਹੁਣ ਸ਼ਾਮਾਂ ਨੂੰ ਨਾਲੇ ਤਜਰਬਾ ਹੋ ਜਾਊਗਾ। ਤੇ ਹੁਣ ਦਵਾਈ ਪਾ ਕੇ ਵਿੱਚ ਤੇ ਸਪਰੇਅ ਕਰਦੇ ਆ। ਨਾਲੇ ਨਾ ਆਪਣੇ ਵੀਰ ਜੋਗਾ ਭਾਜੀ ਸ਼ਕਤੀਮਾਨ ਵਾਲਿਆਂ ਨੂੰ ਮੈਂ ਇੱਕ ਰਿਕੁਐਸਟ ਕੀਤੀ ਵੀ ਸਾਨੂੰ ਨੋਜ਼ਲਾਂ ਦੋ ਹੋਰ ਵਧਾ ਕੇ ਦਿਓ ਪੰਪ ਨੂੰ। ਉਹਨਾਂ ਬਹੁਤ ਤਸੱਲੀ ਬਖਸ਼ ਕੰਮ ਕਰਕੇ ਤੇ ਸਾਡੇ ਵਾਸਤੇ ਆ ਵੇਖੋ ਦੋ ਨੋਜ਼ਲਾਂ ਹੋਰ ਵਧਾ ਤੀਆਂ, ਤਾਂ ਜੋ ਸਾਡਾ ਜਿਹੜਾ ਸੀ ਉਸੇ ਖਾਦ ਵਾਲੀ ਲੀਹ ਦੇ ਵਿੱਚ ਹੀ ਸਾਡਾ ਜਿਹੜਾ ਕੰਮ ਸਾਰਾ ਚੱਲੀ ਜਾਵੇ। ਬਹੁਤ ਬਹੁਤ ਉਹਨਾਂ ਦਾ ਧੰਨਵਾਦ ਹੈ, ਸਾਨੂੰ ਜ਼ਿਮੀਂਦਾਰਾਂ ਨੂੰ ਬਹੁਤ ਸਹਿਯੋਗ ਦਿੰਦੇ ਉਹ। ਤੇ ਵੇਖੋ ਬਣਾ ਕੇ ਵਿਚਾਰਿਆਂ ਨੇ ਉਸੇ ਵੇਲੇ ਭੇਜ ਤੀਆਂ। ਇੰਨਾ ਹੀ ਬੜਾ ਹੁੰਦਾ ਵੀ ਜਦੋਂ ਇੰਨਾ ਬਿਜੀ ਹੋਣ ਦੇ ਬਾਵਜੂਦ ਵੀ ਉਹ ਹਰ ਇੱਕ ਆਪਦੇ ਗਾਹਕ ਦੀ ਗੱਲ ਸੁਣਦੇ ਆ। ਤੇ ਬਾਕੀ ਆਪਣਾ ਤਾਂ ਚਲੋ ਪ੍ਰੇਮ ਬਹੁਤ ਜ਼ਿਆਦਾ ਵਾ, ਮਹਾਰਾਜ ਇੱਦਾਂ ਹੀ ਪ੍ਰੇਮ ਬਣਾਈ ਰੱਖੇ। ਤੇ ਹੁਣ ਗੰਦ ਵਾਲੀ ਸਪਰੇਅ ਕਰਾਂਗੇ, ਹੁਣ 2-3 ਦਿਨ, 2 ਦਿਨ ਲਾਵਾਂਗੇ, ਜਿੱਥੇ ਲੋਹਾ ਜਿੰਕ ਵਾਲੀ ਹੋ ਕੇ ਕਰਕੇ ਸਾਰਾ ਕੰਮ ਨਿਬੇੜਾਂਗੇ। ਤੇ ਫਿਰ ਪਿੰਡ ਵੀ ਖਾਦ ਪੈਣ ਵਾਲੀ ਆ, ਫਿਰ ਉੱਥੇ ਟਰੈਕਟਰ ਦੇਣਾ ਉਹਨਾਂ ਨੂੰ। ਤਾਂ ਕਰਕੇ ਅੱਜ ਫਿਰ ਹੁਣ ਇੱਕ ਪੰਪ ਨਾਲੇ ਤਜਰਬੇ ਤੌਰ 'ਤੇ ਘਾਹ ਵਾਲੀ ਦਵਾਈ, ਇਹ ਨਾ ਨਡੂ ਘਾਹ ਥੋੜ੍ਹਾ ਜਿਹਾ ਜ਼ਿਆਦਾ ਹੋ ਗਿਆ ਖੱਤੇ ਦੇ ਵਿੱਚ, ਉਹ ਕਰਨ ਲੱਗੇ ਆ। ਤੇ ਉਹਦੀ ਤੁਹਾਨੂੰ ਮੈਂ ਬਾਅਦ ਦੇ ਵਿੱਚ ਵੀਡੀਓ ਬਣਾਊਂਗਾ, ਕਿਹੜੀ ਦਵਾਈ ਕੀਤੀ, ਕਿੰਨੀ ਸਪਰੇਅ, ਜਦੋਂ ਵਧੀਆ ਰਿਜ਼ਲਟ ਹੋ ਗਿਆ। ਪਹਿਲਾਂ ਰਿਜ਼ਲਟ ਵੇਖਾਂਗੇ ਤੇ ਫਿਰ ਤੁਹਾਡੇ ਨਾਲ ਸ਼ੇਅਰ ਕਰਾਂਗੇ ਆਪਣੇ ਇਸੇ ਪੇਜ 'ਤੇ, ਯੂਟਿਊਬ ਵਾਲੇ ਚੈਨਲ 'ਤੇ ਹੀ। ਤੇ ਹੁਣ ਇਹਦਾ ਅੱਜ ਪਹਿਲਾ ਕੰਮ ਜਿਹੜਾ ਸ਼ੁਰੂ ਕਰਤਾ ਵਾ, ਤੇ ਹੁਣ ਜਿੱਦਣ ਇਹਦਾ ਪੂਰਾ ਰਿਜ਼ਲਟ ਪ੍ਰੋਪਰ ਆ ਜਾਊਗਾ, ਉੱਦਣ ਤੁਹਾਡੇ ਨਾਲ ਆਪਾਂ ਜ਼ਰੂਰ ਇਹ ਸ਼ੇਅਰ ਕਰਾਂਗੇ, ਕਿਹੜੀ ਦਵਾਈ ਕਿੰਨੀ ਪਾਈ ਤੇ ਕਿੰਨਾ ਇਹਨੇ ਫਾਇਦਾ ਕੀਤਾ, ਸਾਰਾ ਕੁਛ, ਸਾਰਾ ਪ੍ਰੋਪਰ ਤੁਹਾਨੂੰ ਜਾਣਕਾਰੀ ਦੇਵਾਂਗੇ। ਤੇ ਜਿੱਦਾਂ ਜਿੱਦਾਂ ਵੀ ਹੋਇਆ, ਉੱਦਾਂ ਉੱਦਾਂ ਤੁਹਾਨੂੰ ਵੀਡੀਓ ਦੇ ਵਿੱਚ ਸਾਰਾ ਕੁਝ ਦੱਸਾਂਗੇ, ਕਿੰਨੀ ਪੈਂਦੀ ਏ।
ਹੁਣ ਅੱਜ ਦਾ ਦਿਨ ਹੋ ਗਿਆ ਸਮਾਪਤ ਤੇ ਅੱਜ ਖਾਦ ਦਾ ਕੰਮ ਵੀ ਨਿਬੜ ਗਿਆ। ਸਪਰੇਅ ਅੱਜ ਸ਼ੁਰੂ ਕੀਤੀ ਹੈ ਜਿਹੜੀ ਕੱਖ ਕੁੱਖ ਨੜੂ ਘਾਹ ਆਇਆ ਏ ਹੋਇਆ ਝੋਨੇ ਦੇ। ਹੁਣ ਰਹਿ ਗਿਆ ਆਪਣਾ ਡੇਰਾ ਪਿੱਛੇ ਤੇ ਹੁਣ ਪਿੰਡ ਦੀ ਤਿਆਰੀ। ਸਵੇਰੇ ਤੁਹਾਨੂੰ ਦੱਸਾਂ ਕਿਹੜੀ ਕਿਹੜੀ ਸਪਰੇਅ ਕਰਨੀ ਕਿੱਦਾਂ। ਅੱਜ ਤਾਇਆ ਤੇ ਆਪਣਾ ਵੱਡਾ ਵੀਰ ਗੇੜਾ ਮਾਰਨ ਆਏ ਝੋਨੇ ਨੂੰ। ਆਹ ਗਾੜਲੇ ਬੰਨੇ ਜਾਣ ਡਏ। ਹੁਣ ਚੱਲੇ ਪਿੰਡ ਨੂੰ। ਅੱਜ ਗਰਮੀ ਵੀ ਕਾਫੀ ਸੀ। ਤੀਜੀ ਕਿਸ਼ਤ ਜਿਹੜੀ ਖਾਦ ਦੀ ਸਾਰੀ ਕੰਪਲੀਟ ਹੋ ਗਈ ਆ। ਸਵੇਰੇ ਥੋੜ੍ਹੀ ਬਾਹਲੀ ਕੱਖ ਕੁੱਖ ਵਾਲੀ ਨੋਮਨੀ ਗੋਲਡ ਕਰਨ ਵਾਲੀ ਜਿਹੜੀ ਕਰ ਦਾਂਗੇ ਥਾਂ ਥਾਂ ਤੇ। ਚੈੱਕ ਕਰੋ ਝੋਨਾ ਆਪਣਾ।